ਨਵੇਂ ਨਵੇਂ ਜਦੋਂ ਆਪਾਂ ਕੈਨੇਡਾ 'ਚ ਆਏ ਸੀ, ਬਾਪੂ ਨੇ ਵੀ ਲੋਕਾਂ ਕੋਲੋਂ ਫੜ ਪੈਸੇ ਲਏ ਸੀ। ਦੋ ਦੋ ਜਗ੍ਹਾ ਸ਼ਿਫਟਾਂ ਤੇ ਲਾਂਦੇ ਸੀ ਕਲਾਸਾਂ, ਸਾਰੀ ਰਾਤ ਕੰਮੀ ਉੱਤੇ ਕਾਫੀ ਨੇ ਜਗਾਏ ਸੀ। ਸਾਰੀ ਰਾਤ ਕੰਮੀ ਉੱਤੇ ਕਾਫੀ ਨੇ ਜਗਾਏ ਸੀ। ਰੜਦੇ ਸੀ ਫੁਲਕੇ ਤੇ ਮਾਂਜਦੇ ਸੀ ਭਾਂਡੇ, ਨਾਲ ਨਾਲ ਹੌਲੀ ਹੌਲੀ ਗਾਣੇ ਵੀ ਗਾਉਂਦੇ। ਫੀਸ ਪੂਰੀ ਕਰਨੀ ਤੇ ਘਰ ਪੈਸੇ ਭੇਜੀਏ, ਕਿੰਨੇ ਅਰਮਾਨ ਆਪਾਂ ਨਾਲ ਸੀ ਲਿਆਂਦੇ। ਟਾਈਮ ਸੀ ਔਖਾ ਪਰ ਐਸ਼ ਵੀ ਕੀਤੀ, ਯਾਰਾਂ ਨਾਲ ਬੈਠ ਥੋੜੀ ਦਾਰੂ ਵੀ ਪੀਤੀ। ਧੁੱਪਾਂ ਵਿੱਚ ਸੜੇ ਸੀ, ਸਨੋ ਵਿੱਚ ਠਰੇ ਸੀ, ਕਿਸੇ ਚੀਜ਼ ਦੀ ਵੀ ਪਰਵਾਹ ਨਹੀਂ ਉਹ ਕੀਤੀ। ਕਿਸੇ ਚੀਜ਼ ਦੀ ਵੀ ਪਰਵਾਹ ਨਹੀਂ ਉਹ ਕੀਤੀ। ਖਾ ਕੇ ਬ੍ਰੈਡ ਉਦੋਂ ਟਾਈਮ ਸੀ ਲੰਘਾਇਆ, ਮੱਕੀ ਦੀ ਰੋਟੀ ਵਾਲਾ ਸਵਾਦ ਨਹੀਂ ਆਇਆ। ਜੋ ਵੀ ਕੁਝ ਚਾਹਿਆ ਸਭ ਇੱਥੇ ਆ ਕੇ ਪਾਇਆ, ਜਦੋਂ ਯਾਦ ਆਈ ਫੋਨ ਘਰ ਸੀ ਮਿਲਾਇਆ। ਆਏ ਸੀ ਸਟੂਡੈਂਟ ਹੁਣ ਹੋ ਗਿਆ PR, ਹੁੰਦਾ ਨੀ ਯਕੀਨ ਬੜਾ ਖੁਸ਼ ਆਂ ਮੈਂ ਯਾਰ। ਹੁੰਦਾ ਨੀ ਯਕੀਨ ਬੜਾ ਖੁਸ਼ ਆਂ ਮੈਂ ਯਾਰ। ਕਦੇ ਮਿਲ ਜਾਵੇ ਕੰਮ ਤੇ ਕਦੇ ਨਾ ਮਿਲੇ, ਜ਼ਿੰਦਗੀ ਦੇ ਬਸ ਹੁੰਦੇ ਇਹੀ ਸਿਲਸਿਲੇ। ਭੁੱਖੇ ਤੇ ਪਿਆਸੇ ਕਈ ਵਾਰ ਰਹਿਣਾ ਪੈਂਦਾ ਸੀ, ਬੌਸ ਦੀਆਂ ਝਿੜਕਾਂ ਵੀ ਚੁੱਪ ਕਰ ਸਹਿੰਦਾ ਸੀ। ਬੌਸ ਦੀਆਂ ਝਿੜਕਾਂ ਵੀ ਚੁੱਪ ਕਰ ਸਹਿੰਦਾ ਸੀ। ਫੋਨ ਉੱਤੇ ਪੁੱਛਦੀ ਸੀ ਮੰਮੀ ਕਦੋਂ ਆਵੇਂਗਾ, ਮੇਰੇ ਹੱਥ ਦੀਆਂ ਰੋਟੀਆਂ ਤੂੰ ਕਦੋਂ ਖਾਵੇਂਗਾ। ਕਈ ਰਾਤਾਂ ਚੁੱਪਚਾਪ ਕਦੇ ਕਦੇ ਰੋਂਦੇ, ਕੰਮ ਦੇ ਹਿਸਾਬ ਨਾਲ ਦੋ ਦੋ ਘੰਟੇ ਸੌਂਦੇ। ਕੈਨੇਡਾ 'ਚ ਆਏ ਕੱਲੇ ਕੀਤੀ ਸ਼ੁਰੂਆਤ, ਅੱਜ ਕਰਦੇ ਆ ਸਿੱਧੀ ਰੱਬ ਨਾਲ ਗੱਲਬਾਤ। ਥੋੜੀ ਯਾਰਾਂ ਪਰਿਵਾਰਾਂ ਥੋੜੀ ਰੱਬ ਦੇ ਸਹਾਰੇ, ਕਦੇ ਖੁਸ਼ੀ ਕਦੇ ਦੁਖੀ ਬਸ ਦਿਨ ਸੀ ਗੁਜ਼ਾਰੇ। ਖੁਸ਼ੀ ਕਦੇ ਦੁਖੀ ਬਸ ਦਿਨ ਸੀ ਗੁਜ਼ਾਰੇ। ਮੁੱਕ ਗਈ ਪੜਾਈ ਹੁਣ ਹੋ ਗਏ ਫੁੱਲ ਟਾਈਮ, ਉਹ ਯਾਰ ਹੁਣੀ ਰਹਿੰਦੇ ਹਰ ਵੇਲੇ ਹੁਣ ਕਾਇਮ। ਪੈਸਾ ਵੀ ਕਮਾਇਆ ਲੋਨ ਬਾਪੂ ਦਾ ਮੁਕਾਇਆ, ਸਾਡੀ ਤਕਦੀਰ ਨੂੰ ਵੀ ਆ ਗਿਆ ਰਹਿਮ। ਤਕਦੀਰ ਨੂੰ ਵੀ ਆ ਗਿਆ ਰਹਿਮ। ਆਏ ਸੀ ਸਟੂਡੈਂਟ ਹੁਣ ਹੋ ਗਿਆ PR, ਹੁੰਦਾ ਨੀ ਯਕੀਨ ਬੜਾ ਖੁਸ਼ ਆ ਮੈਂ ਯਾਰ। ਹੁੰਦਾ ਨੀ ਯਕੀਨ ਬੜਾ ਖੁਸ਼ ਆ ਮੈਂ ਯਾਰ।